ਮਾਮਲਾ ਫਰੂਸਪੁਰ ਦਾ ਜਿੱਥੇ ਇੱਕ ਨਵਾਲਕ ਕੁੜੀ ਦੀ ਪੱਖੇ ਦੇ ਨਾਲ ਲਟਕਦੀ ਹੋਈ Laash ਮਿਲੀ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਹ ਬਾਹਰ ਕੰਮ ਗਏ ਹੋਏ ਸਨ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਕੁੜੀ ਦੀ ਮੌਤ ਹੋ ਗਈ ਹੈ ਜਦੋਂ ਉਹਨਾਂ ਨੇ ਘਰ ਆ ਕੇ ਦੇਖਿਆ ਤਾਂ Laash ਪੱਖੇ ਨਾਲ ਲਟਕਦੀ ਸੀ ਉਹਨਾਂ ਨੇ ਸ਼ੱਕ ਜਤਾਇਆ ਕਿ ਉਹਨਾਂ ਦੀ ਕੁੜੀ ਦਾ ਕਤਲ ਕੀਤਾ ਗਿਆ ਕਿਉਂਕਿ ਇੱਕ ਲੜਕਾ ਉਸਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ ਸੀ ਪੀੜਤ ਪਰਿਵਾਰ ਨੇ ਰੋਪ ਲਾਉਂਦਿਆਂ ਕਿਹਾ ਕਿ ਉਹਨਾਂ ਦੀ ਲੜਕੀ ਦੀ Laash ਪੱਖੇ ਨਾਲ ਲਟਕਦੀ ਮਿਲੀ ਹੈ ਉਹਨਾਂ ਦੱਸਿਆ ਕਿ ਇੱਕ ਲੜਕਾ ਉਹਨਾਂ ਦੀ ਲੜਕੀ ਨੂੰ ਫੋਨ ਕਰਕੇ ਲਗਾਤਾਰ ਪਰੇਸ਼ਾਨ ਕਰ ਰਿਹਾ ਸੀਗਾ ਤੇ ਸ਼ਾਇਦ ਇਹ ਉਸੇ ਦਾਇਕ ਕਰਨ। ਦੂਸਰੇ ਪਾਸੇ লাশ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਪੇਸ਼ ਦਿੱਤਾ ਗਿਆ ਪਰ লাশ ਨਾਜ਼ੁਕ ਹੋਣ ਕਾਰਨ ਉਸਨੂੰ ਫਰੀਦਕੋਟ ਰੈਫਰ ਕੀਤਾ ਗਿਆ। ਘਟਨਾ ਵਾਪਰੀ ਜਿਵੇਂ 2:30 ਵਜੇ ਇੱਥੇ ਬਾਰੇ ਕਮਰਾ ਗੋਗਮੋਥੇ ਗਈ ਚਲੀ ਸੀਗੀ। ਤੇ ਇੱਕ ਮੇਰਾ ਪੁੱਤਰ ਚਾਰ ਇੱਕ ਮਾਂ ਨੂੰ ਮੰਜੇ ਤੇ ਪਿਆ ਤੇ ਮੈਂ ਉਹਦੇ ਕੋਲ ਕੁੜੀ ਨੂੰ ਛੱਡ ਕੇ ਆਈ ਸੀ। ਤੇ ਜਦੋਂ ਮੈਂ ਜਾ ਕਰੇ ਵਾਪਸ ਗਈ ਸ਼ਾਮ ਨੂੰ 7 ਵਜੇ ਮੈਂ ਘਰ ਵਾਪਸ ਗਈ। ਤੇ ਜਿਹੜੇ ਅੰਦਰ ਮੇਰੇ ਮੁੰਡਾ ਪਿਆ ਗਾ ਉਹਦਾ ਵੀ ਬਾਹਰ ਲੱਗਾ ਪਿਆ ਸੀਗਾ ਤੇ ਜਿਹੜੇ ਅੰਦਰ ਮੇਰੀ ਕੁੜੀ ਦੇ ਆ ਵੀ ਮਾਰ ਕੇ ਕਿਸੇ ਨੇ ਅੰਦਰ ਟੰਗਿਆ ਹੈ ਕਤਲ ਦਾ ਕੇਸ ਪਾਇਆ ਹੈ ਕਿੱਥੇ ਟੰਗੀ ਚੀਜ਼ ਸੀ ਕਿਵੇਂ ਹਾਲਾਤ ਪੱਖੇ ਦੇ ਨਾਲ ਪੱਖੇ ਨਾਲ ਛੋਟੀ ਜੀ ਚੁੰਨੀ ਸੀ ਉਹਦੇ ਗਾਲਜ ਪਾਈਏ ਪੱਖੇਲ ਟੰਗੀ ਗਈ ਥੱਲੇ ਕੋਈ ਸਪੋਰਟ ਨਹੀਂ ਥੱਲੇ ਕੋਈ ਕੁਝ ਨਹੀਂ ਸੀ ਤੇ ਕੁੜੀ ਜਿਹੜੀ ਹੈ ਤੁਹਾਡੀ ਪੜਦੀ ਸੀਗੀ ਕਿੰਨੇ ਕਲਾਸ ਹਾਂਜੀ ਪੜਦੀ ਹੁਣ ਤਾਂ 10ਵੀਂ ਚ ਹੋਈ ਸੀ ਪਹਿਲਾਂ 9ਵੀਂ ਕਲਾਸ ਸੀ ਕੀ ਕੋਈ ਸ਼ੱਕ ਤੁਸੀਂ ਤੇ ਯਾ ਕੀ ਲੱਗਦਾ ਹੈ ਕੀ ਹੱਕ ਜੀ ਸਾਧਨ ਤੋਂ ਗਵਾਂਡੀਆਂ ਦੇ ਕਰੇ ਕੋ ਇੱਕ ਮੁੰਡਾ ਹੁੰਦਾ ਸੀਗਾ ਬਾਰੇ ਕੇ ਦਾ ਨਾ ਹੁੰਦਾ ਵਿਜੇ ਸਾਨੂੰ ਚੱਕ ਆਉਂਦਾ ਲੱਗਦਾ ਵੀ ਜੇ ਕੰਮ ਕੀਤਾ ਉਸ ਮੁੰਡੇ ਨੇ ਕੀਤਾ ਸਾਡੇ ਨਾਲ ਉਸ ਮੁੰਡੇ ਨੇ ਕਿਉਂ ਇਹ ਕੰਮ ਕਿਉਂ ਕੀਤਾ ਕੀ ਮਨਸਾ ਕਿਵੇਂ ਲੱਗਦਾ ਤੁਹਾਨੂੰ ਜੀ ਬਿਸ਼ਾ ਪਹਿਲਾਂ ਕੁੜੀ ਨਾ ਫੋਨ ਕਰਦਾ ਸਾਡੀ ਕੁੜੀ ਨੂੰ ਫੋਨ ਚੱਕਿਆ ਨਹੀਂ ਹੁੰਦਾ ਉਹ ਗੁੱਸੇ ਚ ਆ ਕੇ ਸਾਡੇ ਘਰੇ ਆ ਕੇ ਮੇਰੀ ਕੁੜੀ ਮਾਰ ਕੇ ਸੋਤ ਤੇਨ ਵਾਰੀ ਆਈ ਨੂੰ ਮੈਸ ਕਾਲਾਂ ਜੀ ਮੇਰੀ ਕੁੜੀ ਨੇ ਫੋਨ ਨਹੀਂ ਚੱਕਿਆ ਪਰ ਉਹ ਉਹਦੇ ਚ ਆ ਕੇ ਮੇਰੀ ਕੁੜੀ ਨੂੰ ਅੰਦਰ ਖਾਣੇ ਆ ਕੇ ਮਾਰ ਕੇ ਤੇ ਟਾਂਕ ਕੇ ਚਲੇਗਾ ਕਰੇ ਕੋਈ ਹੋਰ ਹੈ ਨਹੀਂ ਸੀ ਉਹਦੇ ਨਾਲ ਹੋਰ ਵੀ ਹੋਰ ਵੀ ਮੁੰਡੇ ਕੀ ਮੰਗ ਕਰ ਸਾਨੂੰ ਮਾ ਸੰਤੋਜੀ ਜੀ ਅੰਸਾਬ ਮਿਲਣਾ ਚਾਹੀਦਾ ਹੈ ਹੋਏ ਗਰੀਬ ਬੜੀ ਸੁਣੋ ਤਾਂ ਆਪਣਾ ਤੇ ਤੇ ਸਾਡਾ ਸਾਡੀ ਕੁੜੀ ਤਾਂ ਮੋਲ ਪੈਣਾ ਚਾਹੀਦਾ ਹੈ ਆ ਮੇਰੀ ਭੈਣਤੀ ਹੈ ਜੀ ਇੰਨੇ ਬੱਚੇ ਸੀ ਇੱਕ ਮੇਰਾ ਮੰਜੇ ਤੇ ਪਿਆ ਮੇਰਾ ਕੁੜੀ ਤੇ ਮੁੰਡਾ ਤਰਦੇ ਸੀ ਇੱਕ ਤਾਂ ਮੇਰੀ ਇੱਕ ਚਨੇ ਦਸ਼ਮਣ ਹੀ ਕਾਲੀ ਮਾਰ ਕੇ ਸੈਟਤਾ ਇੱਕ ਮੇਰਾ ਪੁੱਤਰ ਮੰਜੇ ਤੇ ਪਿਆ ਇੱਕ ਮੇਰੇ ਕੋਲੇ ਰਹਿ ਗਿਆ ਇਸ ਗੱਲ ਦਾ ਮੈਨੂੰ ਸਹਿਮਣਾ ਚਾਹੀਦਾ ਜੀ ਮੇਰੀ 15 ਸਾਲ ਦੀ ਕੰਨੇ ਆ ਮੇਰੀ ਬੇਟੀ 15 ਸਾਲ ਦੀ ਮਾਰ ਕੇ ਤੇ ਪੱਕੇ ਨਾਲ ਲਟਕਾਈ ਗਈ ਹੈ ਥੰਨੇ ਕੋਈ ਸਪੋਰਟ ਨਹੀਂ ਥੰਨੇ ਕੁਛ ਨਹੀਂ ਹੈਗਾ ਅਸੀਂ ਮੇਰੀ ਗੁੱਡੀ ਤੇ ਪੈਰਾ ਥੱਲੇ ਬੈਠਦੇ ਨਾਲ ਪੈਰ ਲੱਗੇ ਖੜੇ ਸੀ ਸਾਡੀ ਬੇਟੀ ਨਾਲ ਕੀ ਵਾਰਦਾਤ ਹੋਈ ਹੈ ਕਿਵੇਂ ਹੋਈ ਮੇਰੀ ਬੇਟੀ ਨਾਲ ਇਹ ਵਾਰਦਾਤ ਹੋਈ ਹੈ ਕਿ ਅਸੀਂ ਤਾਂ ਸਵੇਰੇ ਜੋ ਪੁੱਤਰ 9 ਵਜੇ ਤੜਕੇ ਘਰ ਕੰਮ ਤੇ ਆ ਗਿਆ ਸੀ ਮਿਹਨਤ ਮਜ਼ਦੂਰੀ ਕਰਦੇ ਤੇ ਅਸੀਂ ਤਾਂ ਗੰਮਦੇ ਸੀ ਉਸ ਤੋਂ ਬਾਅਦ ਹੈ ਸਾਨੂੰ ਇੱਥੋਂ 2:00 ਵਜੇ ਪਤਾ ਲੱਗਿਆ ਕਿ ਬਾਰੇ ਕੇ ਮਰਗ ਹੋ ਗਈ ਹੈ ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਬੇਟੀ ਨਾਲ ਮੇਰੀ ਗੱਲ ਹੋਈ ਆ ਤੇ ਉਹਨੇ ਅਗੋ ਮੇਰੀ ਬੇਟੀ ਨੇ ਫੋਨ ਚੱਕਿਆ 2:30 ਵਜੇ ਤੇ ਮੈਂ ਕਿਹਾ ਆਪਦੀ ਮੰਮੀ ਨਾਲ ਗੱਲ ਕਰਾ ਫਿਰ ਉਹਨੇ ਮੈਂ ਆਪਦੀ ਮੰਮੀ ਨਾਲ ਗੱਲ ਕਰਾਈ ਤੇ ਫਿਰ ਉਸ ਤੋਂ ਬਾਅਦ ਮੈਨੂੰ ਕਿਹਾ ਕਿ ਤੂੰ ਬਾਰੇ ਕੇ ਚਲੀ ਜਾ ਇਹ ਉਤ ਸਾਡੇ ਪਿੰਡ ਦੀ ਇੱਕ ਹੈਗੀ ਆ ਪਿੰਡ ਚੰਦੋ ਚੰਦੋ ਨਾਂ ਦੀ ਬੀਬੀ ਉਹ ਇਹਨੂੰ ਲੈ ਕੇ ਆ ਗਈ ਨਾਲ ਤੇ ਉਹ ਉਥੇਦਰਨ ਬਸ ਐਨੀ ਟਾਈਮ ਵੇਸਟ ਕਰਦੀ ਫੇਰੀ ਬਰਬਾਦ ਕਰਦੀ ਫੇਰੀ ਮਤਲਬ ਇਹ ਉਹਨੂੰ ਵੀ ਮਤਲਬ ਵਿੱਚ ਪਤਾ ਸੀ ਯਾਨੀ ਕਿ ਕੀ ਵੀ ਇਹ ਕਾਟਣਾ ਪੈਣਾ ਆਪਣੀ ਉਹ ਮੁੰਡਿਆਂ ਨਾਲ ਗੱਲਬਾਤ ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਵਾਪਸ ਗਈ 7 ਵਜੇ ਤਾਂ ਅੱਗੋ ਜਾ ਕੇ ਇਹਨੇ ਵੇਖਿਆ ਇੱਕ ਮੁੰਡਾ ਸਾਡਾ ਜਿਹੜਾ ਬੇ ਹੁਣ ਸੇ ਮੰਜੇ ਤੇ ਪਿਆ ਉਹਦਾ ਦਰਵਾਜ਼ਾ ਬੰਦ ਸੀ ਤੇ ਇਹਨਾਂ ਦਾ ਖੁੱਲਾ ਸੀ ਤੇ ਇਹਨੇ ਜਦੋਂ ਵੇਖਿਆ ਤੇ ਇੱਕ ਪੈਰ ਅੰਦਰ ਰੱਖਿਆ ਨਹੀਂ ਤੇ ਇਹਨੇ ਵੇਖਿਆ ਉੱਪਰ ਲੱਗ ਗਈ ਪੱਖੇ ਨਾਲ ਲਟਕੀ ਹੋਈ ਸੀ ਤੇ ਉਸ ਤੋਂ ਬਾਅਦ ਇਹ ਠੀਕ ਨਿਕਲ ਗਈ ਤੇ ਜਿਹੜਾ ਪੱਖੇ ਦਾ ਸੋਚੇ ਉਹ ਹੋਣ ਸੀ ਕਿਉਂ ਚੱਲਦੇ ਪੱਖੇ ਤੇ ਤਾਂ ਵੇਖੋ ਕੋਈ ਵੀ ਬੰਦਾ ਚੱਲਦੇ ਪੱਖੇ ਤੇ ਕੋਈ ਵੀ ਨਹੀਂ ਫਾਇਆ ਲੈ ਸਕਦਾ ਚੱਲਦੇ ਪੱਖੇ ਤੇ ਕੋਈ ਵੀ ਮੈਨੂੰ ਬੰਨ ਕੇ ਵਿਖਾਵੇ ਉੱਤੇ ਵੀ ਆਪੇ ਫਾਇਆ ਲੈ ਜਾਂ ਬੰਨਿਆ ਜਾ ਸਕਦਾ ਤੇ ਉਹ ਚੱਲਦਾ ਪੱਖਾ ਫਿਰ ਉਸ ਤੋਂ ਬਾਅਦ ਇਹਨੇ ਜਦੋਂ ਠੀਕ ਨਿਕਲ ਗਈ ਫਿਰ ਇਹਨੇ ਇਹਨੇ ਕੱਲੀ ਕੋਲ ਤੁਰਿਆ ਨਹੀਂ ਫਿਰ ਸਾਡੇ ਗਵਾਂਢে ਭੱਜ ਕੇ ਆਇਆ ਉਹਨਾਂ ਦਾ ਨਾਮ ਸ਼ੋਕ ਸਿੰਘ ਪੁੱਤਰ ਕਸ਼ਮੀਰ ਸਿੰਘ ਦਾ ਤੇ ਉਹਨਾਂ ਨੇ ਇਹਨਾਂ ਨੇ ਆ ਕੇ ਤੋਂ ਦਾਤਰੀ ਨਾਲ ਰਸਾ ਵੜਿਆ ਉਸ ਤੋਂ ਬਾਅਦ ਇਹਨੇ ਸਾਨੂੰ ਫੋਨ ਕੀਤਾ ਜਦੋਂ ਅਸੀਂ ਘਰ ਪਹੁੰਚੇ ਤੇ ਉਹ ਵਿਜੇ ਵਿਜੇ ਮੁੰਡਾ ਹੈਗਾ ਸਾਡੇ ਗਵਾਂਢ ਨਾਲ ਅੱਗੇ ਵੀ 5-7 ਵਾਰ ਜਾਂਦਾ ਹੈ ਉਹ ਸਾਡੇ ਘਰ ਵੱਲ ਪਹਿਲਾਂ ਵੀ ਗੁਮਾੜੀ ਨਿਗਾਹ ਰੱਖਦਾ ਸੀ ਕੁੜੀ ਨਾਲ ਬਲੈਕ ਮੈਨ ਕਰਦਾ ਸੀ ਤੱਕਾ ਕਰਦਾ ਸੀ ਤੇ ਇਸ ਕਾਰਨ ਮੇਰੀ ਕੁੜੀ ਦੀ ਮੌਤ ਹੋਈ ਹੈ ਇਹਨਾਂ ਨੇ ਮਾਰ ਕੇ ਹੀ ਉਹਨੂੰ ਕੁੜੀ ਨੂੰ ਟੰਗਿਆ ਮੈਨੂੰ ਪੱਕਾ ਦਾਵਾ ਹੈ ਜੀ ਮੈਨੂੰ ਪੱਕਾ ਯਕੀਨ ਹੈ ਕਿ ਇਹਨਾਂ ਨੇ ਮਾਰਿਆ ਹੈ ਇਸ ਮੁੰਡੇ ਨੇ ਮਾਰਿਆ ਤੇ ਇਸ ਬਾਰੇ ਕਿਦਾ ਜੀ ਹੋਰ ਵੀ ਨਾਲ ਕੀ ਕੋਈ ਹਾਂ ਤੇ ਉਹਦੇ ਨਾਲ ਕੋਈ ਇੱਕ ਦੋ ਮੁੰਡੇ ਹੋ ਰਹੇ ਹੁਣ ਉਹ ਕਰੋ ਜਦੋਂ ਇੱਥੇ ਉਹਨੂੰ ਪਤਾ ਚੱਲਿਆ ਵੀ ਮੇਰਾ ਨਾਂ ਆ ਗਿਆ ਹੈ ਉਹ ਆਉਣਾ ਥੋੜਾ ਕਰੋ ਨਿਕਲ ਗਿਆ ਹੈ ਤੇ ਪੁਲਿਸ ਨੂੰ ਦੀ ਮਦਦ ਲਈ ਵੀ ਅਸੀਂ ਪੁਲਿਸ ਨੂੰ ਕਿਹਾ ਸਾਨੂੰ ਅੱਜ ਸਾਨੂੰ ਇਨਸਾਫ ਚਾਹੀਦਾ ਪੁਲਿਸ ਉਹਨਾਂ ਨੂੰ ਜਾ ਉਹਨਾਂ ਦਾ ਕੋਈ ਹੋਰ ਰਿਸ਼ਤੇਦਾਰ ਜਾਂ ਕਿਸੇ ਨੂੰ ਅਰੈਸਟ ਕਰੇ ਫਿਰ ਆਪੇ ਮੁੰਡਾ ਪੇਸ਼ ਹੋਵੇ ਜੀ ਉਹ ਸੱਚਾ ਸੀ ਆਪਦੇ ਬੰਦੇ ਲੈ ਕੇ ਆਉਂਦਾ ਜੀ ਉਹਦੇ ਕੋਈ ਗਲਤੀ ਨਹੀਂ ਸੀ ਆਪ ਪੁਲਿਸ ਵਾਲੇ ਮਨੋਜ ਸਿੰਘ ਕਹਿ ਰਿਹਾ ਕਹਿੰਦਾ ਵੀ ਠੀਕ ਹੈ ਤੁਹਾਡੀ ਕੁੜੀ ਬਿਲਕੁਲ ਉਹਦੇ ਕੋਈ ਗਲਤੀ ਨਹੀਂ ਤੁਹਾਡੀ ਬਿਲਕੁਲ ਕੁੜੀ ਸਹੀ ਹੈ ਤੇ ਇਹੀ ਮੁੰਡਾ ਜਿਹੜਾ ਮੰਗ ਕੀ ਕਰਦੇ ਮੰਗੇ ਸਾਨੂੰ ਇਹੀ ਇਨਸਾਫ ਚਾਹੀਦਾ ਜੀ ਕੱਲ ਸਾਡੇ ਕੋਲੇ ਰਾਤ ਇੱਕ ਡੈੱਡ ਬੋਡੀ ਆਈ ਹੈ ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ ਪਿੰਡ ਗੱਟੀ ਰੱਜੋਕੇ ਤੋਂ ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਤਰ੍ਹਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰਾਂਗੂਲੇਸ਼ਨ ਹੈ ਕਿ ਹੈਂਗੀ ਹੈ ਤਾਂ ਅਸੀਂ ਇਹੋ ਜੇ ਕੇਸ ਫਿਰ ਫੋਰੈਂਸਿਕ ਐਕਸਪਰਟ opinion ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਦੇ ਹੈਗੇ ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ ਬ੍ਰਾਡ ਡੈੱਟ ਸੀ ਬ੍ਰਾਡ ਡੈੱਟ ਸੀ ਮੇਰਾ ਨਾਮ ਡਾਕਟਰ ਅਗਿਆਪਾਲ ਸਿੰਘ